Rashtrya police samaachar. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਮਿਤੀ 5 ਸਤੰਬਰ 2025 ਨੂੰ ਗੁਰਪ੍ਰੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਲੋਹੀਆਂ ਤੋਂ ਚਿੱਟੀ ਵੇਈ ਪਿੰਡ ਖਾਖੇਵਾਲ ਪੁਲ ਥਾਣਾ ਲੋਹੀਆਂ ਸਬ ਡਿਵੀਜ਼ਨ ਸ਼ਾਹਕੋਟ ਦੇ ਉੱਪਰ ਮੋਟਰਸਾਈਕਲ ਖੜ੍ਹਾ ਕੇ ਪਾਣੀ ਵਿੱਚ ਚਲਾ ਗਿਆ, ਜਿਸ ਦੀ ਭਾਲ ਸੰਬੰਧੀ ਤੁਰੰਤ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਨਡੀਆਰਐਫ ਦੀਆਂ ਟੀਮਾਂ ਅਤੇ ਨਾਲ ਹੀ ਲੋਕਲ ਪ੍ਰਸ਼ਾਸਨ ਵੱਲੋਂ ਤੁਰੰਤ ਐਕਸਪਰਟ ਗੋਤਾਖੋਰਾਂ ਦਾ ਪ੍ਰਬੰਧ ਕਰਕੇ ਉਸ ਦੀ ਹਰ ਹਾਲਤ ਵਿੱਚ ਭਾਲ ਕਰਨ ਲਈ ਢੁਕਵੇਂ ਉਪਰਾਲੇ ਲੋਕਲ ਪੁਲਿਸ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ। ਪੰਜਾਬ ਪੁਲਿਸ ਵੱਲੋਂ ਗੁਰਪ੍ਰੀਤ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਰੱਖੀ ਜਾ ਰਹੀ ਹੈ ਅਤੇ ਇਸ ਸੰਬੰਧੀ ਲੋੜੀਂਦੀ ਤਫਤੀਸ਼ ਵੀ ਨਿਯਮਾਂ ਅਨੁਸਾਰ ਕੀਤੀ ਜਾ ਰਹੀ ਹੈ। ਮੁਹੰਮਦ ਮਕਸੂਦ ਜੀ ਦੀ ਖਾਸ ਰਿਪੋਰਟ।
ਤੇ ਉਹਦੇ ਬਾਰੇ ਦੱਸ ਦਿਓ ਕੋਈ ਡਿਟੇਲ।
ਅੱਜ ਪਹਿਲਾਂ ਤਾਂ ਵੈਸੇ ਹੀ ਹੜ੍ਹਾਂ ਦੀ ਸਥਿਤੀ 'ਚ ਸਾਰਾ ਨਾਜ਼ੁਕ ਚੱਲ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ। ਤੇ ਅੱਜ ਇਸੇ ਲੜੀ 'ਚ ਹੀ ਅੱਜ ਇੱਕ ਸਵੇਰੇ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਜੋ ਲੋਹੀਆਂ ਦਾ ਰਹਿਣ ਵਾਲਾ ਹੈ, ਉਮਰ ਕਰੀਬ 32 ਕੁ ਸਾਲ, ਤੇ 15 ਕੁ ਦਿਨ ਪਹਿਲਾਂ ਜਿਹੜਾ ਹੈ ਇਹ ਦੁਬਈ ਤੋਂ ਆਇਆ ਸੀਗਾ। ਇਹਦੇ ਫੈਮਿਲੀ 'ਚ ਇੱਕ ਇਹਦੀ ਵਾਈਫ ਹੈ, ਇੱਕ ਛੋਟਾ ਬੱਚਾ ਹੈ 1.5 ਕੁ ਸਾਲ ਦਾ। ਤੇ ਇਹ ਜੇ ਸਵੇਰੇ ਇੱਥੇ ਜੰਪ ਕਰ ਗਿਆ, ਇਹ ਕਿੰਨਾ ਹਾਲਾਤਾਂ 'ਚ ਹੋਇਆ, ਇਹ ਸਾਰੀ ਉਹਦੀ ਫੈਮਿਲੀ ਤੋਂ ਜੋ ਸਾਨੂੰ ਸਟੇਟਮੈਂਟ ਉਹਦੇ ਅਨੁਸਾਰ ਦੇਖਾਂਗੇ। ਬਟ ਇਹਦੀ ਡੈੱਡ ਬੋਡੀ ਲੱਭਣ ਲਈ ਸਾਡੇ ਕੋਲੇ ਸਾਡੇ ਆਪਣੇ ਜਿਹੜੀ ਸੈਂਟਰ ਗਵਰਨਮੈਂਟ ਦੀ ਐਨਡੀਆਰਐਫ ਦੀ ਟੀਮਾਂ ਲੱਗੀਆਂ। ਅਸੀਂ ਕੁਝ ਪ੍ਰਾਈਵੇਟ ਜਿਹੜੇ ਵੀ ਸੋਰਸ ਹੈਗੇ ਨੇ, ਉਹ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਅਸੀਂ ਸਾਰੇ ਐਫਰਟਸ ਕਰ ਰਹੇ ਹਾਂ। ਤੇ ਸਾਡੀ ਸਾਰਿਆਂ ਦੀ ਸਿੰਪਥੀ ਆ ਉਸ ਪਰਿਵਾਰ ਨਾਲ ਜਿਹਦੇ ਨਾਲ ਐਡੀ ਵੱਡੀ ਘਟਨਾ ਵਾਪਰੀ ਹੈ। ਤੇ ਸਾਡੀ ਹਰ ਤਰ੍ਹਾਂ ਦੇ ਐਫਰਟਸ ਹੈ ਕਿ ਅਸੀਂ ਇਸ ਡੈੱਡ ਬੋਡੀ ਨੂੰ ਵੀ ਲੱਭੀਏ ਔਰ ਇਹਦੇ ਜਿਹੜੇ ਇਹਨੇ ਜੰਪ ਕੀਤਾ, ਕਿੰਨਾ ਹਾਲਾਤਾਂ 'ਚ ਕੀਤਾ, ਉਹ ਵੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਵੀ ਅਸੀਂ ਕਰਕੇ ਇਨਸਾਫ ਦਵਾਂਗੇ ਫੈਮਿਲੀ ਨੂੰ ਅਸੀਂ।
Thank you.
ਚਲੋ ਖੋਲੋ ਫਟਾਫਟ। ਇਹਨਾਂ ਦੇ ਬੇਟੇ ਨੇ ਕੀਤਾ ਜੀ ਸਰ ਨੂੰ ਫੋਨ ਕੀਤਾ, ਸਭ ਤੋਂ ਪਹਿਲਾਂ ਉਹਨੇ ਦੇਖੀ।
ਬੇਟਾ ਇੱਥੇ ਹੀ ਆ, ਰਜਿੰਦਰ ਪੁੱਤ ਆ। ਕੀ ਹੋਇਆ ਸੀ ਬੇਟੇ?
ਐਕਚੁਅਲੀ ਅਸੀਂ ਇੱਥੇ ਬੈਠੇ ਸੀ।
निकालो, निकालो, हवा निकालो कोई।
ਮਾਰਨਿੰਗ ਅਸੀਂ ਗੇੜਾ ਮਾਰੀਦਾ ਵਾ ਤੇ ਜਦੋਂ ਮੈਂ ਮਾਰਨਿੰਗ ਆਇਆ ਤੇ ਸਾਡੇ ਪਿੰਡ ਦੇ ਬੰਦੇ ਕਰ ਰਹੇ ਸੀ, ਮੈਨੂੰ ਫੋਨ ਆਇਆ, ਫੋਨ।
जनरेटर आ रहा है।
ਬਰਾੜ ਸਾਹਿਬ, ਅੱਜ ਜਿਹੜੇ ਇਸ ਚਿੱਟੀ ਵੇਈਂ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਜਿਹੜੀ ਆ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ, ਤੇ ਉਹਦੇ ਬਾਰੇ ਦੱਸ ਦਿਓ ਕੋਈ ਡਿਟੇਲ।
ਅੱਜ ਪਹਿਲਾਂ ਤਾਂ ਵੈਸੇ ਹੀ ਹੜ੍ਹਾਂ ਦੀ ਸਥਿਤੀ 'ਚ ਸਾਰਾ ਨਾਜ਼ੁਕ ਚੱਲ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ।